ਇੱਕ ਪਰਿਵਾਰ ਨੂੰ ਇਹ ਪ੍ਰਮੋਟ ਕਰਨਾ ਇਹ ਚੰਗੀ ਗੱਲ ਨਹੀਂ ਹੈ, ਕਿਉਂਕਿ ਜਿਹੜਾ ਕੌਮੀ ਇਨਸਾਫ ਮੋਰਚਾ ਲੱਗਿਆ ਉਹ ਜਥੇਦਾਰ ਜਗਤਾਰ ਸਿੰਘ ਹਵਾਰਾ ਦੀ ਸੋਚ ਤੇ ਹੀ ਲੱਗਿਆ। ਉਹਨਾਂ ਨੇ ਹੀ ਦੋ ਸਾਲ ਪਹਿਲਾਂ ਇਸ ਦੀ ਤਿਆਰੀ ਕਰਾਈ ਸੀ। ਜਿਹੜਾ ਗੱਲ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਜੇ ਉਹ ਬੰਦੀ ਸਿੰਘਾਂ ਦਾ ਕਰਦੀ ਵੀ ਹੈ, ਉਹ ਇੱਕ ਸਿੱਖਾਂ ਦੀ ਧਾਰਮਿਕ ਜਥੇਬੰਦੀ ਹੈ। ਮੈਂ ਸਪਸ਼ਟ ਕਰਦਾ, ਜਥੇਦਾਰ ਜਗਤਾਰ ਸਿੰਘ ਹਵਾਰਾ ਜਿਸ ਦਿਨ ਤੋਂ ਅੰਦਰ ਹੈ, ਅੱਜ ਤੱਕ ਇੱਕ ਨਵਾਂ ਪੈਸਾ ਨਾ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਲਿਆ। ਕਰਨੈਲ ਸਿੰਘ ਪੰਜੋਲੀ ਕਾਰਜਕਾਰਨੀ ਮੈਂਬਰ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। ਤਕਰੀਬਨ ਉਹ ਦੋ ਹਜ਼ਾਰ ਪੰਦਰਾਂ 'ਚ ਦੋ ਲੱਖ ਦਾ ਚੈੱਕ ਲੈ ਕੇ ਆਇਆ ਹਵਾਰਾ ਪਿੰਡ। ਇਸ ਕਰਕੇ ਜਿੱਥੇ ਦੂਜਿਆਂ ਨੂੰ ਨਿੰਦਣਾ ਇਹ ਵੀ ਚੰਗੀ ਗੱਲ ਨਹੀਂ, ਕਿਉਂਕਿ ਬੰਦੀ ਸਿੰਘਾਂ ਦਾ ਜਿਹੜਾ ਰੁਤਬਾ ਉਹ ਬਹੁਤ ਵੱਡਾ, ਉਹਨਾਂ ਨੂੰ ਆਪਣੇ ਰੁਤਬੇ ਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ। ਭਾਵੇਂ ਅੱਜ ਆਪਾਂ ਕਿਸੇ ਨੂੰ ਕਿਸੇ ਦੀ ਸਟੇਜ ਤੇ ਨਿਖੇਧੀ ਕਰੀਏ, ਇੱਕ ਦੀ ਪ੍ਰਸ਼ੰਸਾ ਕਰੀਏ, ਸੋ ਅੱਜ ਉਹਨਾਂ ਨੂੰ ਇਹ ਕਹਿ ਕੇ ਕਿ ਵਿਦੇਸ਼ਾਂ 'ਚ ਉਹਨਾਂ ਦੇ ਨਾਂ ਤੇ ਪੈਸਾ ਇਕੱਠਾ ਕਰ ਰਹੇ ਹੈ, ਬਿਲਕੁਲ ਗਲਤ ਹੈ। ਦੇਖੋ, ਇਸ ਤਰ੍ਹਾਂ ਦਾ ਕਿਸੇ ਤੇ ਐਲੀਗੇਸ਼ਨ ਲਾਉਣਾ ਚੰਗੀ ਗੱਲ ਨਹੀਂ, ਕਿ ਸਿੱਖ ਦਾ ਫਰਜ਼ ਨਹੀਂ ਹੈ ਕਿਸੇ ਨੂੰ ਨਿੰਦਿਆ ਕਰਨੀ। ਅੱਜ ਫੇਰ ਨਾਂ ਲੈ ਕੇ ਗੱਲ ਕਰਨੀ, ਉਸ ਨੂੰ ਦੋਸ਼ੀ ਠਹਿਰਾਉਣਾ, ਇਹ ਬਿਲਕੁਲ ਗਲਤ ਹੈ।
ਸਿਮਰਨਜੀਤ ਸਿੰਘ ਮਾਨ ਹੁਣਾਂ ਦਾ ਨਾਂ ਲਿਆ ਤੇ ਹੋਰ ਜਥੇਬੰਦੀਆਂ, ਚਾਹੇ ਅੰਮ੍ਰਿਤਪਾਲ ਹੁਣਾਂ ਦੀ ਜਥੇਬੰਦੀ, ਉਹ ਕਹਿੰਦੇ ਕਿ ਇਹ ਸਾਰੇ ਆਪਣੀ ਵੱਖੋ ਵੱਖਰੀ ਸਿਆਸੀ ਤੌਰ ਤੇ ਦੁਕਾਨ ਚਲਾ ਰਹੇ ਨੇ, ਇਹਨਾਂ ਦੇ ਅੱਜ ਤੱਕ ਕਦੇ ਵੀ ਭਲਾਈ ਕੌਮ ਦੀ ਨਹੀਂ ਕੀਤੀ।
ਭਾਵੇਂ ਸਿਮਰਨਜੀਤ ਸਿੰਘ ਮਾਨ ਹੈ, ਜਦੋਂ ਸਿੱਖਾਂ ਦੀ ਗੱਲ ਕਰਦਾ ਰਿਹਾ, ਅੱਜ ਵੀ ਉਹ ਕਰ ਰਿਹਾ, ਵਰਲਡ ਲੈਵਲ ਤੇ ਕਰ ਰਿਹਾ, ਕੋਈ ਉਹ ਨਹੀਂ ਉਸ ਚੀਜ਼ ਤੋਂ ਨਹੀਂ ਮੁਨਕਰ ਹੋਇਆ। ਸੋ ਇਸ ਤਰ੍ਹਾਂ ਅਗਲੇ ਦੀ ਕੁਰਬਾਨੀ ਨੂੰ ਝੁਠਲਾ ਦੇਣਾ, ਇੱਕ ਉਹ ਕਰ ਦੇਣਾ, ਇਹ ਚੰਗੀ ਗੱਲ ਨਹੀਂ।
ਬੀਤੇ ਦਿਨਾਂ ਬਾਬਾ ਬਕਾਲਾ ਸਾਹਿਬ ਦੀ ਧਰਤੀ ਦੇ ਉੱਤੇ ਇੱਕ ਸਟੇਜ ਸੱਜਦੀ ਹੈ, ਜਿਸ ਸਟੇਜ ਦੇ ਉੱਤੋਂ ਸਿਆਸੀ ਗੱਲਾਂ ਵੀ ਹੁੰਦੀਆਂ ਨੇ, ਪਰ ਉਸ ਸਟੇਜ ਦੇ ਉੱਤੋਂ ਸਭ ਤੋਂ ਲੰਬੇ ਸਮੇਂ ਤੋਂ ਬੰਦੀ ਸਿੰਘ ਗੁਰਮੀਤ ਸਿੰਘ ਖਹਿਰਾ ਜਿਹੜੇ ਨੇ ਉਹ ਆਉਂਦੇ ਨੇ। ਖਹਿਰਾ ਦੇ ਵੱਲੋਂ ਸਟੇਜ ਤੇ ਆਉਂਦਿਆਂ ਬਹੁਤ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ ਤੇ ਇਹ ਸਟੇਜ ਸੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ। ਉੱਥੋਂ ਪਹੁੰਚਦਿਆਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀਆਂ ਤਾਰੀਫਾਂ ਦੇ ਪੁਲ ਬੰਨੇ ਜਾਂਦੇ ਨੇ, ਐਸਜੀਪੀਸੀ ਦੀਆਂ ਤਾਰੀਫਾਂ ਦੇ ਪੁਲ ਬੰਨੇ ਜਾਂਦੇ ਨੇ ਤੇ ਇਸੇ ਦਰਮਿਆਨ ਕਈ ਪੰਥਕ ਸ਼ਖਸੀਅਤਾਂ ਦੇ ਉੱਤੇ ਸਵਾਲ ਚੁੱਕ ਦਿੱਤੇ ਜਾਂਦੇ ਨੇ ਕਿ ਬੰਦੀ ਸਿੰਘਾਂ ਲਈ ਇਹਨਾਂ ਨੇ ਕੀਤਾ ਕੁਝ ਨਹੀਂ, ਸਿਰਫ ਤਸਵੀਰਾਂ ਵਰਤੀਆਂ ਗਈਆਂ ਨੇ। ਗੱਲਬਾਤ ਕਰਾਂਗੇ, ਸਾਡੇ ਨਾਲ ਭਾਈ ਜਗਤਾਰ ਸਿੰਘ ਹਵਾਰਾ ਹੁਣਾਂ ਦੇ ਧਰਮੀ ਬਾਪੂ ਬਾਪੂ ਗੁਰਚਰਨ ਸਿੰਘ ਮੌਜੂਦ ਨੇ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਕੱਲ ਜਿਸ ਤਰ੍ਹਾਂ ਨਾਲ ਸਟੇਜ ਦੇ ਉੱਤੋਂ ਖਹਿੜਾ ਸਾਹਿਬ ਬੋਲਦੇ ਨੇ, ਉਹ ਕਹਿੰਦੇ ਕਿ ਜੋ ਕੁਝ ਹੁਣ ਤੱਕ ਅਕਾਲੀ ਦਲ ਨੇ ਬੰਦੀ ਸਿੰਘਾਂ ਦੇ ਲਈ ਕੀਤਾ ਹੈ, ਜਦੋਂ ਵੀ ਅਕਾਲੀ ਦਲ ਨੂੰ ਪਤਾ ਲੱਗਦਾ ਕਿ ਬੰਦੀ ਸਿੰਘਾਂ ਨੂੰ ਕਿਸੇ ਚੀਜ਼ ਦੀ ਲੋੜ ਹੈ, ਇਹਨਾਂ ਦੇ ਪਰਿਵਾਰਾਂ ਨੂੰ ਲੋੜ ਹੈ, ਚਾਹੇ ਉਹ ਲੀਗਲ ਸਹਾਇਤਾ ਦੀ ਹੋਵੇ, ਮੈਡੀਕਲ ਸਹਾਇਤਾ ਦੀ ਹੋਵੇ ਜਾਂ ਵਿੱਤੀ ਤੌਰ ਦੇ ਉੱਤੇ ਸਹਾਇਤਾ ਦੀ ਲੋੜ ਹੋਵੇ, ਕਹਿੰਦੇ ਅਕਾਲੀ ਦਲ ਤੇ ਐਸਜੀਪੀਸੀ ਤੋਂ ਬਿਨਾਂ ਕਦੇ ਵੀ ਕੋਈ ਨਾਲ ਨਹੀਂ ਖੜਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਜਿਹੜਾ ਕੌਮੀ ਇਨਸਾਫ ਮੋਰਚਾ ਲੱਗਿਆ ਸੱਤ ਜਨਵਰੀ ਦੋ ਹਜ਼ਾਰ ਤੇਈ ਤੋਂ, ਸਾਡੇ ਵਾਸਤੇ ਉਹ ਸਾਰੇ ਬੰਦੀ ਸਿੰਘ ਸਤਿਕਾਰਯੋਗ ਹੈ। ਅਸੀਂ ਸਾਰਿਆਂ ਦੀ ਬਰਾਬਰ ਉਸ ਤੇ ਰਿਹਾਈ ਦੀ ਮੰਗ ਕਰ ਰਹੇ ਹਾਂ ਸਰਕਾਰਾਂ ਤੋਂ। ਅਸੀਂ ਜਿੰਨਾ ਸਤਿਕਾਰ ਜਥੇਦਾਰ ਜਗਤਾਰ ਸਿੰਘ ਹਵਾਰਾ ਦਾ ਕਰਦੇ ਹਾਂ, ਉਨਾ ਹੀ ਬਾਕੀ ਬੰਦੀ ਸਿੰਘਾਂ ਦਾ ਕਰਦੇ ਹਾਂ, ਭਾਵੇਂ ਭਾਈ ਗੁਰਦੀਪ ਸਿੰਘ ਖਹਿੜਾ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਹੈ ਜਾਂ ਰਾਜੋਆਣਾ ਜਾਂ ਜਿੰਨੇ ਪਿਓਰਾ ਤੇ ਤਾਰਾ ਸਾਰੇ ਹੈ। ਸੋ ਇਸ ਤਰ੍ਹਾਂ ਦੀ ਅਸਲ ਤਾਂ ਨਾ ਮੈਂ ਕਹਿਣਾ ਇੱਕ ਸਿੱਖਾਂ ਵਾਲੇ ਗੁਣ ਸਾਡੇ ਚੋਂ ਖਤਮ ਹੁੰਦੇ ਜਾ ਰਹੇ ਹੈ। ਸਾਡੇ ਗੁਰੂ ਦਾ ਹੁਕਮ ਹੈ, ਹਮ ਨਹੀਂ ਚੰਗੇ ਬੁਰਾ ਨਹੀਂ ਕੋਈ। ਸੋ ਖਾਸ ਕਰਕੇ ਮੈਂ ਇਹਨਾਂ ਬੰਦੀ ਸਿੰਘਾਂ ਨੂੰ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਤੁਹਾਡੇ ਵਾਸਤੇ ਅੱਜ ਜੇ ਆਪਾਂ ਇੱਕ ਨੂੰ ਇਹ ਜ਼ਿੰਮੇਵਾਰ ਕਹੀਏ ਵੀ ਉਹੀ ਇਹਨਾਂ ਦੀ ਪੈਰਵੀ ਕਰ ਰਿਹਾ, ਉਹੀ ਇਹਨਾਂ ਜੋ ਕੁਛ ਕਰ ਰਿਹਾ, ਭਾਵੇਂ ਸ਼੍ਰੋਮਣੀ ਅਕਾਲੀ ਦਲ ਬਾਦਲ ਕਰ ਰਿਹਾ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰ ਰਹੀ ਹੈ, ਨਹੀਂ, ਅੱਜ ਦੇਸ਼ ਵਿਦੇਸ਼ ਦੀਆਂ ਸੰਗਤਾਂ ਇਹਨਾਂ ਦੀ ਰਿਹਾਈ ਵਾਸਤੇ ਉਪਰਾਲੇ ਹੋ ਰਹੇ ਹੈ, ਅਰਦਾਸਾਂ ਹੋ ਰਹੀਆਂ ਵਿਦੇਸ਼ਾਂ 'ਚ ਵੀ। ਸੋ ਇਸ ਤਰ੍ਹਾਂ ਦਾ ਇੱਕ ਪਰਿਵਾਰ ਨੂੰ ਇਹ ਪ੍ਰਮੋਟ ਕਰਨਾ ਇਹ ਚੰਗੀ ਗੱਲ ਨਹੀਂ ਹੈ, ਕਿਉਂਕਿ ਜਿਹੜਾ ਕੌਮੀ ਇਨਸਾਫ ਮੋਰਚਾ ਲੱਗਿਆ ਉਹ ਜਥੇਦਾਰ ਜਗਤਾਰ ਸਿੰਘ ਹਵਾਰਾ ਦੀ ਸੋਚ ਤੇ ਹੀ ਲੱਗਿਆ। ਉਹਨਾਂ ਨੇ ਹੀ ਦੋ ਸਾਲ ਪਹਿਲਾਂ ਇਸ ਦੀ ਤਿਆਰੀ ਕਰਾਈ ਸੀ ਕਿ ਆਪਾਂ ਬੰਦੀ ਸਿੰਘਾਂ ਦੀ, ਫੇਰ ਉਹਨਾਂ ਦੀ ਸੋਚ ਹੈ ਕਿ ਮੈਂ ਭਾਵੇਂ ਬਾਹਰ ਆਵਾਂ ਨਾ ਆਵਾਂ, ਪਰ ਇਹ ਸਾਰੇ ਬੰਦੀ ਸਿੰਘ ਬਾਹਰ ਆਉਣੇ ਚਾਹੀਦੇ ਆ। ਸੋ ਇਸ ਤਰ੍ਹਾਂ ਕਰਕੇ ਜਿਹੜਾ ਗੱਲ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਜੇ ਉਹ ਬੰਦੀ ਸਿੰਘਾਂ ਦਾ ਕਰਦੀ ਵੀ ਹੈ, ਉਹ ਇੱਕ ਸਿੱਖਾਂ ਦੀ ਧਾਰਮਿਕ ਜਥੇਬੰਦੀ ਹੈ। ਉਸ ਜਿਸ ਚੋਂ ਮਦਦ ਹੁੰਦੀ ਹੈ ਉਹ ਗੋਲਕ 'ਚ ਸੰਗਤਾਂ ਦਾ ਹੀ ਦਸਵੰਧ ਦਾ, ਸੰਗਤਾਂ ਹੀ ਆਪਣਾ ਜੋ ਉੱਥੇ ਨਤਮਸਤਕ ਹੋਣੀਆਂ, ਮੱਥਾ ਟੇਕਦੀਆਂ, ਉਸ ਮਾਇਆ ਚੋਂ ਹੀ ਉਹਨਾਂ ਦੀ ਮਦਦ ਹੋ ਰਹੀ ਹੈ। ਸੋ ਜੇ ਮੈਂ ਗੱਲ ਕਰਾਂ ਵੀ ਦੇਖੋ, ਸਾਰੇ ਬੰਦੀ ਸਿੰਘਾਂ ਦੇ ਇੱਕੋ ਲਾਗੂ ਕਰ ਦੇਣਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰ ਰਹੀ ਹੈ ਜਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਕਰ ਰਿਹਾ, ਮੈਂ ਸਪਸ਼ਟ ਕਰਦਾ, ਜਥੇਦਾਰ ਜਗਤਾਰ ਸਿੰਘ ਹਵਾਰਾ ਜਿਸ ਦਿਨ ਤੋਂ ਅੰਦਰ ਹੈ, ਅੱਜ ਤੱਕ ਇੱਕ ਨਵਾਂ ਪੈਸਾ ਨਾ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਲਿਆ। ਹਾਲਾਂਕਿ ਸਮੇਂ-ਸਮੇਂ ਤੇ ਮੇਰੇ ਕੋਲ ਉਸ ਚੀਜ਼ ਦੇ ਸਬੂਤ ਹੈ, ਕਰਨੈਲ ਸਿੰਘ ਪੰਜੋਲੀ ਕਾਰਜਕਾਰਨੀ ਮੈਂਬਰ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਤਕਰੀਬਨ ਉਹ ਦੋ ਹਜ਼ਾਰ ਪੰਦਰਾਂ ਚ ਦੋ ਲੱਖ ਦਾ ਚੈੱਕ ਲੈ ਕੇ ਆਇਆ ਹਵਾਰਾ ਪਿੰਡ, ਉਹਨਾਂ ਦੀ ਮਾਤਾ ਜੀ ਨੂੰ ਦੇਣ ਲੱਗਿਆ ਉਹ, ਪਰ ਉਹਨਾਂ ਨੇ ਇੱਕੇ ਗੱਲ ਕਹੀ ਸੀ ਵੀ ਅਸੀਂ ਕੋਈ ਪੈਸਾ ਨਹੀਂ ਲੈਣਾ। ਚਲੋ ਸੁਨੇਹਾ ਦਾਸ ਕੋਲ ਪਹੁੰਚਿਆ। ਜਥੇਦਾਰ ਜਗਤਾਰ ਸਿੰਘ ਹਵਾਰਾ ਦਾ ਇਹ ਸਪਸ਼ਟ ਕਹਿਣਾ ਸੀ ਕਿ ਉਹਨਾਂ ਦਾ ਧੰਨਵਾਦ ਜ਼ਰੂਰ ਕਰ ਦਿਓ, ਉਹ ਦੇਣ ਆਏ ਹੈ, ਪਰ ਆਪਾਂ ਨੇ ਇੱਕ ਪੈਸਾ ਨਹੀਂ ਲੈਣਾ ਕਿਉਂਕਿ ਇਹ ਗੁਰੂ ਦੀ ਗੋਲਕ ਦਾ ਪੈਸਾ। ਸੋ ਜਿਨ੍ਹਾਂ ਲੋੜਵੰਦਾਂ ਨੂੰ ਲੋੜ ਹੈ ਕੋਈ, ਉਹਨਾਂ ਦੀ ਮਦਦ ਕਰਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਸੋ ਇਹ ਵੀ ਸੰਗਤਾਂ ਦਾ ਪੈਸਾ, ਇਸ ਕਰਕੇ ਜਿੱਥੇ ਦੂਜਿਆਂ ਨੂੰ ਨਿੰਦਣਾ ਇਹ ਵੀ ਚੰਗੀ ਗੱਲ ਨਹੀਂ, ਕਿਉਂਕਿ ਬੰਦੀ ਸਿੰਘਾਂ ਦਾ ਜਿਹੜਾ ਰੁਤਬਾ ਉਹ ਬਹੁਤ ਵੱਡਾ, ਉਹਨਾਂ ਨੂੰ ਆਪਣੇ ਰੁਤਬੇ ਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ। ਭਾਵੇਂ ਅੱਜ ਆਪਾਂ ਕਿਸੇ ਨੂੰ ਕਿਸੇ ਦੀ ਸਟੇਜ 'ਤੇ ਨਿਖੇਧੀ ਕਰੀਏ, ਇੱਕ ਦੀ ਪ੍ਰਸ਼ੰਸਾ ਕਰੀਏ, ਕਿਉਂਕਿ ਗੁਰੂ ਸਾਹਿਬ ਨੂੰ ਇਹ ਵੀ ਭਾਉਂਦਾ ਨਹੀਂ ਹੈ ਵੀ ਇੱਕ ਦੀ ਨਿੰਦਿਆ ਕਰਨੀ, ਇੱਕ ਦੀ ਜ਼ਿਆਦਾ ਉਸਤਤ ਕਰਨੀ। ਸੋ ਸਾਰੇ ਹੀ ਸਤਿਕਾਰਯੋਗ ਹੈ। ਅੱਜ ਸਾਰੇ ਜਿੰਨੀ ਪਾਰਟੀਆਂ ਜਿੰਨੇ ਵੀ ਹੈ ਗੁਰੂ ਨਾਨਕ ਨਾਮ ਲੇਵਾ, ਉਹਨਾਂ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰ ਰਹੇ।
ਬਾਪੂ ਜੀ, ਇੱਕ ਇੱਕ ਗੱਲ ਮੈਂ ਸਪਸ਼ਟ ਜਾਣਨਾ ਚਾਹੂੰਗਾ, ਸਾਰੇ ਬੰਦੀ ਸਿੰਘਾਂ ਦੇ ਪਰਿਵਾਰਾਂ ਦੇ ਨਾਲ ਤੁਸੀਂ ਰਾਬਤੇ 'ਚੋਂ, ਅਕਸਰ ਤੁਹਾਡੀ ਉਹਨਾਂ ਨਾਲ ਗੱਲਬਾਤ ਹੁੰਦੀ ਰਹਿੰਦੀ ਹੋਣੀ ਆ ਜਦੋਂ ਤੋਂ ਮੋਰਚਾ ਲੱਗਿਆ, ਕਿਉਂਕਿ ਸਾਰੇ ਬੰਦੀ ਸਿੰਘਾਂ ਦੇ ਪਰਿਵਾਰ ਜ਼ਿਆਦਾਤਰ ਇੱਥੇ ਆਉਂਦੇ ਰਹੇ ਨੇ। ਤੁਸੀਂ ਜਦੋਂ ਪਰਿਵਾਰਾਂ ਨਾਲ ਮੁਲਾਕਾਤ ਹੁੰਦੀ ਹੈ, ਕਦੇ ਉਹ ਪਰਿਵਾਰਾਂ ਨਾਲ ਇਸ ਚਰਚਾ ਹੋਈ ਹੈ ਕਿ ਕਦੇ ਐਸਜੀਪੀਸੀ ਨੇ ਜਾਂ ਅਕਾਲੀ ਦਲ ਨੇ ਹੁਣ ਤੱਕ ਉਹਨਾਂ ਦੀ ਫਾਈਨੈਂਸ਼ੀਅਲੀ ਤੌਰ ਤੇ, ਕਿਉਂਕਿ ਹਵਾਰਾ ਸਾਹਿਬ ਨੇ ਤਾਂ ਚਲੋ ਵਾਪਸ ਕਰਤੇ, ਬਾਕੀਆਂ ਦੀ ਕਦੇ ਮਦਦ ਮਾਲੀ ਤੌਰ ਦੇ ਉੱਤੇ ਅਕਾਲੀ ਦਲ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤੀ?
ਦੇਖੋ, ਜੇ ਕੋਈ ਹੋਈ ਵੀ ਹੈ ਉਹ ਗੁਰੂ ਦੀ ਗੋਲਕ ਵਿੱਚੋਂ ਹੋਈ ਹੈ। ਜੇ ਉਹਦਾ ਆਪਾਂ ਕ੍ਰੈਡਿਟ ਇੱਕ ਨੂੰ ਦਈਏ ਇਹ ਸ਼ੋਭਾ ਨਹੀਂ ਦਿੰਦਾ। ਸੋ ਜਿਨ੍ਹਾਂ ਦੀ ਕਰੀ ਹੋਣੀ, ਮੈਂ ਆਪਣਾ ਪੱਖ ਸਪਸ਼ਟ ਕਰਿਆ ਵੀ ਅੱਜ ਤੱਕ ਨਾ ਕੋਈ ਕਾਨੂੰਨੀ ਸਹਾਇਤਾ ਲਈ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ, ਨਾ ਸ਼੍ਰੋਮਣੀ ਅਕਾਲੀ ਦਲ ਬਾਦਲ ਤੋਂ, ਤੇ ਨਾ ਹੀ ਉਹਨਾਂ ਤੋਂ ਅੱਜ ਤੱਕ ਨਵਾਂ ਪੈਸਾ ਲਿਆ, ਨਾ ਕੋਈ ਵਿਦੇਸ਼ਾਂ ਚੋਂ ਲਿਆ। ਜਥੇਦਾਰ ਜਗਤਾਰ ਸਿੰਘ ਹਵਾਰਾ ਉਹ ਸ਼ਖਸ ਹੈ ਜਿਹੜੇ ਆਪਣੇ ਘਰ ਦੀ ਉਸ ਤੇ ਹੀ ਗੁਜ਼ਾਰਾ ਕਰ ਰਹੇ ਹੈ। ਕਦੇ ਅੱਜ ਤੱਕ ਵੱਡੀ ਵੱਡੀ ਜਥੇਬੰਦੀਆਂ ਨੇ ਆਫਰਾਂ ਵੀ ਕਰੀਆਂ, ਪਰ ਨਹੀਂ, ਉਹ ਇਹੀ ਕਹਿੰਦੇ ਆ ਵੀ ਸੰਗਤ ਦਾ ਪੈਸਾ ਮੈਂ ਆਪਣੇ ਵਾਸਤੇ ਨਹੀਂ ਵਰਤਣਾ।
ਫੇਰ ਵੀ ਜੇ ਕੋਈ ਬਾਹਰੋਂ ਕਿਸੇ ਦੀ ਮਦਦ ਕਰਾਉਣੀ ਹੁੰਦੀ ਹੈ ਉਸ ਲੋੜਵੰਦ ਦੀ, ਉਸ ਗਰੀਬ ਪਰਿਵਾਰ ਦੀ, ਉਹ ਸਿੱਧੀ ਪਰਿਵਾਰ ਦੀ ਮਦਦ ਕਰਾਉਣੇ ਆ। ਪਰ ਅੱਜ ਤੱਕ ਸਪਸ਼ਟ ਕਰਦਾ ਵੀ ਇੱਕ ਨਵਾਂ ਪੈਸਾ ਵੀ ਉਹਨਾਂ ਨੇ ਨਿੱਜ ਸਵਾਰਥ ਵਾਸਤੇ ਨਾ ਕੋਈ ਲਿਆ। ਸੋ ਜਿਸ ਤਰ੍ਹਾਂ ਹੁਣ ਜੇ ਆਪਾਂ ਗੱਲ ਕਰੀਏ ਵੀ ਅੱਜ ਵਿਦੇਸ਼ਾਂ 'ਚ ਬੈਠੇ ਵੀ ਸਿੱਖ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਪੂਰੇ ਸਰਗਰਮ ਹੈ, ਪੂਰੇ ਉਪਰਾਲੇ ਹੋ ਰਹੇ ਹੈ। ਜਿੱਥੇ ਕੌਮੀ ਇਨਸਾਫ ਮੋਰਚੇ ਦੀ ਡਟ ਕੇ ਮਦਦ ਕੀਤੀ ਜਾ ਰਹੀ ਹੈ ਉਹਨਾਂ ਵੱਲੋਂ, ਉੱਥੇ ਵਿਦੇਸ਼ਾਂ 'ਚ ਇੱਥੇ ਤੱਕ ਕਿ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਉੱਥੇ ਦੀਆਂ ਪਾਰਲੀਮੈਂਟਾਂ 'ਚ, ਯੂ ਐਨ ਓ 'ਚ ਵੀ ਲੈ ਕੇ ਜਾ ਰਹੇ ਹੈ। ਸੋ ਅੱਜ ਉਹਨਾਂ ਨੂੰ ਇਹ ਕਹਿ ਕੇ ਕਿ ਵਿਦੇਸ਼ਾਂ 'ਚ ਉਹਨਾਂ ਦੇ ਨਾਂ ਤੇ ਪੈਸਾ ਇਕੱਠਾ ਕਰ ਰਹੇ ਹੈ, ਬਿਲਕੁਲ ਗਲਤ ਹੈ। ਉਹ ਜਿੰਨਾ ਵੀ ਸਮਰਪਿਤ ਹੋ ਕੇ ਇਸ ਮੋਰਚੇ ਦਾ ਵੀ ਸਾਥ ਦੇ ਰਹੇ ਹੈ, ਕਿਉਂਕਿ ਪਹਿਲੇ ਦਿਨ ਤੋਂ ਜਿੰਨ ਤੋਂ ਮੋਰਚਾ ਲੱਗਿਆ ਇਹਦਾ ਖਰਚਾ ਹੀ ਬਹੁਤ ਹੈ, ਇੱਥੇ ਪ੍ਰਬੰਧ ਤੇ ਬਹੁਤ ਖਰਚਾ ਆਇਆ। ਸੋ ਉਸ 'ਚ ਵਿਦੇਸ਼ੀ ਵੀਰਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ।
ਬਾਪੂ ਜੀ, ਇੱਕ ਇੱਕ ਇੱਥੇ ਸਵਾਲ ਹੋਰ ਮੇਰਾ ਕਿ ਜਿਸ ਤਰੀਕੇ ਨਾਲ ਕੱਲ੍ਹ ਉਹ ਸਟੇਜ ਦੇ ਉੱਤੇ ਬੋਲੇ ਨੇ, ਉਹਨਾਂ ਨੇ ਇੱਕ ਤਾਂ ਟਿੱਪਣੀ ਬਹੁਤ ਵੱਡੀ ਰਹੀ ਕਿ ਵਿਦੇਸ਼ਾਂ 'ਚ ਬੰਦੀ ਸਿੰਘਾਂ ਦੇ ਨਾਮ ਤੇ ਪੈਸਾ ਤਾਂ ਬਹੁਤ ਇਕੱਠਾ ਹੋਇਆ, ਪਰ ਉਹ ਆਪਣੇ ਪਰਿਵਾਰ ਪਾਲੇ ਗਏ, ਇੱਧਰ ਬੰਦੀ ਸਿੰਘਾਂ ਦੇ ਪਰਿਵਾਰਾਂ ਨੂੰ ਇੱਕ ਪੈਸਾ ਤੱਕ ਨਹੀਂ ਭੇਜਿਆ ਗਿਆ। ਦੂਜਾ ਜਿਹੜਾ ਸਭ ਤੋਂ ਵੱਡਾ ਉਹ ਸਵਾਲ ਚੁੱਕਦੇ ਨੇ, ਕਹਿੰਦੇ ਕਿ ਖਾਲਿਸਤਾਨ ਦੇ ਨਾਮ ਦੇ ਉੱਤੇ ਵੱਡੀਆਂ ਵੱਡੀਆਂ ਜਥੇਬੰਦੀਆਂ ਬਣਾਈਆਂ ਗਈਆਂ, ਵੱਡੇ ਵੱਡੀਆਂ ਧਿਰਾਂ ਬਣਾ ਲਈਆਂ ਗਈਆਂ, ਪਰ ਕਹਿੰਦੇ ਕਿਸੇ ਦੀ ਪੂਰਤੀ ਕੁਛ ਵੀ ਨਹੀਂ ਸੀ ਅੱਜ ਤੱਕ। ਜੋ ਕੁਝ ਵੀ ਕੀਤਾ ਅਕਾਲੀ ਦਲ ਨੇ ਕੀਤਾ। ਕਿਸੇ ਬੱਚੇ ਜਦੋਂ ਚੱਕੇ ਜਾਂਦੇ ਸੀ ਪੁਲਿਸ ਦੇ ਵੱਲੋਂ, ਕਹਿੰਦੇ ਉਹ ਵੀ ਅਕਾਲੀ ਦਲ ਬਚਾਉਂਦਾ ਰਿਹਾ।
ਦੇਖੋ, ਮੈਂ ਕਿਹਾ ਵੀ ਉਸ ਟਾਈਮ ਜਿਸ ਤਰ੍ਹਾਂ ਸਿੱਖਾਂ ਦਾ ਕਤਲੇਆਮ ਵੀ ਹੋਇਆ, ਨੌਜਵਾਨ ਬਹੁਤ, ਉਸ ਵਾਸਤੇ ਉਹ ਵੀ ਜ਼ਿੰਮੇਵਾਰ ਹੈ ਅਕਾਲੀ ਦਲ, ਉਹਨਾਂ ਦੀ ਸਰਕਾਰ, ਕਿਉਂਕਿ ਸੁਮੇਧ ਸੈਣੀ ਇੱਕ ਉਹ ਡੀਜੀਪੀ ਸੀ ਜਿਹਨੂੰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਡੀਜੀਪੀ ਲਾਇਆ ਗਿਆ, ਜਿਹੜਾ ਸਿੱਖਾਂ ਦਾ ਮਹਾਕਾਤਲ ਮੰਨਿਆ ਜਾਂਦਾ। ਇਜ਼ਹਾਰ ਆਲਮ, ਜਿਹਨੇ ਆਲਮ ਬ੍ਰਿਗੇਡ ਤਿਆਰ ਕਰਕੇ ਉਹਨਾਂ ਸਿੱਖਾਂ ਦਾ ਘਾਣ ਕਰਾਇਆ, ਨੌਜਵਾਨਾਂ ਦਾ ਜਿਹੜੇ ਸਾਡੇ ਸੰਘਰਸ਼ ਕਰ ਰਹੇ ਸੀ, ਆਜ਼ਾਦੀ ਦੀ ਲੜਾਈ ਲੜ ਰਹੇ ਸੀ, ਉਹਨਾਂ ਨੂੰ ਵਿੱਚ ਵੜ ਕੇ ਉਹਨਾਂ ਦਾ ਬਹੁਤ ਵੱਡਾ ਨੁਕਸਾਨ ਕਰਾਇਆ। ਸੋ ਉਹਦੇ ਲਈ ਜ਼ਿੰਮੇਵਾਰ ਹੈ ਅਕਾਲੀ ਦਲ, ਅਕਾਲੀ ਦਲ ਦੀ ਸਰਕਾਰ। ਜੇ ਆਪਾਂ ਕਹਿ ਦਈਏ ਵੀ ਇਹਨੇ ਕਰਿਆ, ਮੈਂ ਜੇ ਗੱਲ ਕਰਾਂ ਜਥੇਦਾਰ ਜਗਤਾਰ ਸਿੰਘ ਹਵਾਰਾ ਦੇ ਜਿੰਨੇ ਦਿੱਲੀ ਦੇ ਕੇਸ ਸੀ ਦੋ ਹਜ਼ਾਰ ਪੰਦਰਾਂ ਚ ਖਤਮ ਹੋ ਗਏ। ਉਸ ਤੋਂ ਬਾਅਦ ਦਾਸ ਨੇ ਹਾਈ ਕੋਰਟ 'ਚ ਰਿਟ ਭਰ ਕੇ ਕਿ ਇੱਕ ਕਾਨੂੰਨ ਵੀ ਹੈ ਵੀ ਜਿਸ ਸਟੇਟ ਦਾ ਕੇਸ ਹੈ ਮੁਲਜ਼ਮ ਉਸ ਸਟੇਟ 'ਚ ਹਾਜ਼ਰ ਹੋਣਾ ਚਾਹੀਦਾ। ਸੋ ਉਹਨਾਂ ਨੂੰ ਪਟਿਆਲੇ ਦਿੱਲੀ ਤੋਂ ਪੰਜਾਬ ਸ਼ਿਫਟ ਕਰਾਉਣ ਵਾਸਤੇ ਹਾਈ ਕੋਰਟ 'ਚ ਪਟੀਸ਼ਨ ਪਾਈ ਗਈ। ਹਾਈ ਕੋਰਟ ਨੇ ਡਾਇਰੈਕਸ਼ਨ ਜੇਲ੍ਹ ਪ੍ਰਸ਼ਾਸਨ ਦਿੱਲੀ ਤਿਹਾੜ ਜੇਲ੍ਹ ਨੂੰ ਕੀਤਾ। ਉਹਨਾਂ ਨੇ ਜਦੋਂ ਪੰਜਾਬ ਸਰਕਾਰ ਤੋਂ ਰਿਪੋਰਟ ਮੰਗੀ, ਇਹਨਾਂ ਨੇ ਇਹੀ ਕਹਿ ਕੇ ਕਿ ਜਥੇਦਾਰ ਜਗਤਾਰ ਸਿੰਘ ਹਵਾਰਾ ਇੱਕ ਉਹ ਹੈ, ਜੇ ਪੰਜਾਬ ਆਉਂਦਾ ਉਹਦਾ ਲਾ ਐਂਡ ਆਰਡਰ ਨੂੰ ਬੜਾ ਖਤਰਾ, ਇਸ ਕਰਕੇ ਪੰਜਾਬ ਨਹੀਂ ਆਉਣਾ ਚਾਹੀਦਾ। ਸੋ ਇਸ ਤਰ੍ਹਾਂ ਦੀ ਗੱਲਾਂ ਬਿਲਕੁਲ ਬਿਲਕੁਲ ਇਹ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ ਉਸ ਟਾਈਮ ਹੋਇਆ, ਉਹਨਾਂ ਨੇ ਜਵਾਬ ਦਿਆ।
ਇਹ ਬਾਦਲ ਸਰਕਾਰ ਦੇ ਸਮੇਂ।
ਜੇ ਕਿਤੇ ਉਸ ਟਾਈਮ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਸੁਹਿਰਦ ਹੁੰਦੇ, ਦਸ ਸਾਲ ਇਹਨਾਂ ਦੀ ਪੰਜਾਬ ਸਰਕਾਰ ਰਹੀ ਹੈ ਤੇ ਸੈਂਟਰ 'ਚ ਸਰਕਾਰ ਜਿਸ 'ਚ ਸ਼੍ਰੋਮਣੀ ਅਕਾਲੀ ਦਲ ਭਾਈਵਾਲ ਰਿਹਾ, ਬੀਬਾ ਹਿਮ ਹਰਸਿਮਰਤ ਕੌਰ ਬਾਦਲ ਮੰਤਰੀ ਵੀ ਰਹੇ, ਉਸ ਟਾਈਮ ਪਹਿਲ ਦੇ ਆਧਾਰ ਤੇ ਕਰਾਉਂਦੇ। ਅੱਜ ਅਸੀਂ ਕਹਿੰਦੇ ਵੀ ਹਾਂ ਵਾਕਈ ਸ਼੍ਰੋਮਣੀ ਅਕਾਲੀ ਦਲ ਨੇ ਇਹ ਕੰਮ ਕਰਿਆ, ਪਰ ਅੱਜ ਉਹਨਾਂ ਦੀ ਜੋ ਸਿਆਸੀ ਮਜਬੂਰੀ ਬਣ ਗਈ ਉਹਦੇ ਕਰਕੇ ਇਹ ਕਰ ਰਹੇ। ਚਲੋ ਚੰਗਾ, ਫੇਰ ਵੀ ਦੇਰ ਆਈ ਦਰੁਸਤ ਹੋਇਆ। ਸੋ ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਦਸਤਖਤੀ ਮੁਹਿੰਮ ਚਲਾਈ ਸੀ, ਅਸੀਂ ਉਹਦਾ ਕਦੇ ਵਿਰੋਧ ਨਹੀਂ ਕਰਿਆ, ਕਿਉਂ ਚੰਗੀ ਗੱਲ ਹੈ, ਜਿਹੜਾ ਹਾਅ ਦਾ ਨਾਰਾ ਮਾਰ ਰਿਹਾ ਉਹ ਹੀ ਸਤਿਕਾਰਯੋਗ।
ਹੂੰ ਹੂੰ ਇਹ ਸਾਰੇ ਦੇ ਦਰਮਿਆਨ ਇੱਕ ਬਾਪੂ ਜੀ, ਹਾਲਾਂਕਿ ਉਹ ਮੈਨੂੰ ਲੱਗਦਾ ਸਿਆਸੀ ਤੌਰ ਤੇ ਬਿਆਨ ਹੋ ਜਾਊਗਾ, ਪਰ ਮੈਂ ਤੁਹਾਡਾ ਰਿਐਕਸ਼ਨ ਜ਼ਰੂਰ ਚਾਹੂੰਗਾ। ਉਹਨਾਂ ਨੇ ਸਟੇਜ ਦੇ ਉੱਤੋਂ ਬਲਜੀਤ ਸਿੰਘ ਦਾਦੂਵਾਲ ਹੋਣਾ ਦਾ ਨਾਂ ਲਿਆ, ਸਟੇਜ ਦੇ ਉੱਤੋਂ ਭਾਈ ਰੋਡੇ ਹੋਣਾ ਦਾ ਨਾਮ ਲਿਆ, ਜਸਵੀਰ ਸਿੰਘ ਰੋਡੇ ਹੋਣਾ ਦਾ, ਸਿਮਰਨਜੀਤ ਸਿੰਘ ਮਾਨ ਹੋਣਾ ਦਾ ਨਾਮ ਲਿਆ ਤੇ ਹੋਰ ਜਥੇਬੰਦੀਆਂ, ਚਾਹੇ ਅੰਮ੍ਰਿਤਪਾਲ ਹੋਣਾ ਦੀ ਜਥੇਬੰਦੀ, ਉਹ ਕਹਿੰਦੇ ਕਿ ਇਹ ਸਾਰੇ ਆਪਣੀ ਵੱਖੋ ਵੱਖਰੀ ਸਿਆਸੀ ਤੌਰ ਤੇ ਦੁਕਾਨ ਚਲਾ ਰਹੇ ਨੇ, ਇਹਨਾਂ ਦੇ ਅੱਜ ਤੱਕ ਕਦੇ ਵੀ ਭਲਾਈ ਕੌਮ ਦੀ ਨਹੀਂ ਕੀਤੀ।
ਦੇਖੋ, ਇਸ ਤਰ੍ਹਾਂ ਦਾ ਕਿਸੇ ਤੇ ਐਲੀਗੇਸ਼ਨ ਲਾਉਣਾ ਚੰਗੀ ਗੱਲ ਨਹੀਂ, ਕਿ ਸਿੱਖ ਦਾ ਫਰਜ਼ ਨਹੀਂ ਹੈ ਕਿਸੇ ਨੂੰ ਨਿੰਦਿਆ ਕਰਨੀ। ਅੱਜ ਫੇਰ ਨਾਂ ਲੈ ਕੇ ਗੱਲ ਕਰਨੀ, ਉਸ ਨੂੰ ਦੋਸ਼ੀ ਠਹਿਰਾਉਣਾ, ਇਹ ਬਿਲਕੁਲ ਗਲਤ ਹੈ। ਇਸ ਤਰ੍ਹਾਂ ਦੀ ਹੋਣਾ ਚਾਹੀਦਾ। ਭਾਵੇਂ ਸਿਮਰਨਜੀਤ ਸਿੰਘ ਮਾਨ ਹੈ, ਜਦੋਂ ਸਿੱਖਾਂ ਦੀ ਗੱਲ ਕਰਦਾ ਰਿਹਾ, ਅੱਜ ਵੀ ਉਹ ਕਰ ਰਿਹਾ, ਵਰਲਡ ਲੈਵਲ ਤੇ ਕਰ ਰਿਹਾ, ਕੋਈ ਉਹ ਨਹੀਂ ਉਸ ਚੀਜ਼ ਤੋਂ ਨਹੀਂ ਮੁਨਕਰ ਹੋਇਆ। ਸੋ ਇਸ ਤਰ੍ਹਾਂ ਅਗਲੇ ਦੀ ਕੁਰਬਾਨੀ ਨੂੰ ਝੁਠਲਾ ਦੇਣਾ, ਇੱਕ ਉਹ ਕਰ ਦੇਣਾ, ਇਹ ਚੰਗੀ ਗੱਲ ਨਹੀਂ।
ਹੂੰ ਬਿਲਕੁਲ। ਸੋ ਇਹ ਜ਼ਰੂਰ ਹੈ ਕਿ ਜਿਸ ਤਰੀਕੇ ਦੇ ਨਾਲ ਭਾਈ ਗੁਰਦੀਪ ਸਿੰਘ ਖਹਿੜਾ ਹੋਣਾ ਦਾ ਸਟੇਜ ਦੇ ਉੱਤੋਂ ਬਿਆਨ ਰਿਹਾ, ਇਸ ਤੋਂ ਬਾਅਦ ਪੰਥਕ ਗਲਿਆਰਿਆਂ ਦੇ ਵਿੱਚ ਬਹੁਤ ਵੱਡੀ ਹਲਚਲ ਰਹੀ ਹੈ। ਆਖਰਕਾਰ ਬੰਦੀ ਸਿੰਘਾਂ ਦੇ ਪਰਿਵਾਰਾਂ ਦੀ ਵਾਕਿਆ ਮਦਦ ਹੋਈ ਜਾਂ ਨਹੀਂ ਹੋਈ, ਇਸ ਤਰ੍ਹਾਂ ਦੇ ਬਹੁਤ ਸਵਾਲ ਸੀ। ਇਸ ਕਰਕੇ ਭਾਈ ਜਗਤਾਰ ਸਿੰਘ ਹਵਾਰਾ ਹੋਣਾ ਦਾ ਨਾਮ ਬੰਦੀ ਸਿੰਘਾਂ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਗਿਣਿਆ ਜਾਂਦਾ। ਇਸੇ ਕਰਕੇ ਕੌਮੀ ਇਨਸਾਫ ਮੋਰਚੇ ਦੇ ਵਿੱਚ ਪਹੁੰਚ ਕੇ ਬਾਪੂ ਜੀ ਹੋਣਾ ਨਾਲ ਗੱਲਬਾਤ ਕੀਤੀ ਹੈ। ਸੱਚਾਈ ਕੀ ਸੀ ਉਹਨਾਂ ਨੇ ਮੂਹਰੇ ਰੱਖੀ ਕਿ ਆਖਰਕਾਰ ਜਿਸ ਅਕਾਲੀ ਦਲ ਦਾ ਗੁਣਗਾਨ ਸਟੇਜ ਦੇ ਉੱਤੇ ਹੋਇਆ, ਉਸੇ ਕਰਕੇ ਅੱਜ ਭਾਈ ਜਗਤਾਰ ਸਿੰਘ ਹਵਾਰਾ ਹੋਣੀ ਪੰਜਾਬ ਜੇਲ੍ਹ ਤੱਕ ਸ਼ਿਫਟ ਨਹੀਂ ਕੀਤੇ ਗਏ। ਅੱਜ ਵੀ ਉਹਨਾਂ ਦੀਆਂ ਜੇਕਰ ਮੁਲਾਕਾਤਾਂ ਹੁੰਦੀਆਂ ਨੇ ਤਾਂ ਤਿਹਾੜ ਦਿੱਲੀ ਪਰਿਵਾਰ ਨੂੰ ਪਹੁੰਚਣਾ ਪੈਂਦਾ। ਸੋ ਅਜਿਹੀਆਂ ਗੱਲਾਂ ਬਾਤਾਂ ਸੀ ਜੋ ਅਕਾਲੀ ਦਲ ਦੇ ਬਾਰੇ ਸੀ। ਬਾਪੂ ਜੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।